ਘੜੁੰਮ ਬੰਨ ਤੇ ਅਸੀਂ ਇਸ ਵੇਲੇ ਮੌਜੂਦ ਹਾਂ। ਹਰੀਕੇ ਹੈਡ ਦੇ ਨਾਲ ਲੱਗਦੇ ਥਾੜ ਏਰੀਏ ਦੇ ਵਿੱਚ ਲਗਾਤਾਰ ਸੰਗਤਾਂ ਦੇ ਵੱਲੋਂ, ਸੰਪਰਦਾਵਾਂ ਦੇ ਵੱਲੋਂ, ਇੱਥੇ ਸਿਆਸੀ ਲੀਡਰਾਂ ਦੇ ਵੱਲੋਂ ਵੀ ਸੇਵਾ ਦੇ ਤੌਰ ਤੇ ਵੀ ਜਿਹੜਾ ਸੇਵਕ ਬਣ ਕੇ ਇੱਥੇ ਲੋਕਾਂ ਦੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸੇਵਾ ਕਰਦੇ ਹੋਏ ਸਾਰੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਘਰ ਡੁੱਬਣ ਦੇ ਕਾਰਨ ਜਿਹੜੇ ਲੋਕ ਨੇ ਆਪਣੇ ਪਸ਼ੂ ਲੈ ਕੇ ਕਿਵੇਂ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਬੰਨ ਉੱਪਰ ਬੈਠੇ ਹੋਏ ਨੇ ਤੇ ਲਗਾਤਾਰ ਪਾਣੀ ਦੀ ਢਾਹ ਜਿਹੜੀ ਇੱਥੋਂ ਹਰੀਕੇ ਤੋਂ ਸ਼ੁਰੂ ਹੋਈ ਹੈ ਮੁੱਠਿਆਂ ਵਾਲੇ ਤੱਕ ਪੰਦਰਾਂ ਆਉਣ ਵਾਲੇ ਦਿਨਾਂ ਵਿੱਚ ਪਾਣੀ ਦੀ ਢਾਹ ਲੱਗ ਸਕਦੀ ਹੈ। ਸਾਡੇ ਨਾਲ ਅ, ਜਿਹੜੇ ਵੀਰ ਇੱਥੇ ਲੰਗਰ ਲੈ ਕੇ ਪਹੁੰਚ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਖਾਲਸਾ,
ਜੀ ਜੀ
ਉਹਨਾਂ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ, ਉਹਨਾਂ ਦੀਆਂ ਸਖਤ ਹਦਾਇਤਾਂ ਮੁਤਾਬਕ ਜਿਸ ਦਿਨ ਤੋਂ ਇਸ ਏਰੀਏ ਦੇ ਵਿੱਚ ਉਹ ਦੌਰਾ ਕਰਕੇ ਗਏ, ਜਦੋਂ ਇਸ ਏਰੀਏ ਦੇ ਲੋਕਾਂ ਨੇ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ ਤੇ ਉਹਨਾਂ ਨੇ ਤੁਰੰਤ ਸਾਡੀ ਮੀਟਿੰਗ ਬੁਲਾ ਕੇ, ਉਸੇ ਦਿਨ ਹੀ ਮੀਟਿੰਗ ਬੁਲਾ ਕੇ ਸ਼ਾਮ ਨੂੰ ਤੇ ਹਦਾਇਤ ਕਰਤੀ ਵੀ ਸਵੇਰ ਤੋਂ ਹੀ ਉੱਥੇ ਕੈਂਪ ਜਿਹੜਾ ਲਗਾਇਆ ਜਾਵੇ।
ਜੀ। ਜੀ ਜੀ ਜੀ।
ਅਸੀਂ ਅਗਲੇ ਦਿਨ ਹੀ ਇੱਥੋਂ ਜਿਹੜਾ ਕੈਂਪ ਸ਼ੁਰੂ ਕਰਤਾ, ਜਿਹਦੇ ਵਿੱਚ ਅਸੀਂ ਇਹਨਾਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ, ਸਭ ਤੋਂ ਵੱਡੀ ਮੁਸ਼ਕਲ ਜਿਹੜੀ ਇੱਥੇ ਚਾਰੇ ਦੀ, ਕਿਉਂਕਿ ਬੇਜ਼ਬਾਨ ਪਸ਼ੂ ਜਿਹੜੇ ਆ ਉਹ ਭੁੱਖੇ ਵਿਚਾਰੇ ਮਰ ਰਹੇ ਆ।
ਜੀ। ਜੀ।
ਤੇ ਸਾਨੂੰ ਜੋ ਲੱਗੇ ਹਾਲਾਤ ਉਹਦੇ ਮੁਤਾਬਕ ਅਸੀਂ ਚਾਰੇ ਦਾ ਪ੍ਰਬੰਧ ਕੀਤਾ, ਚੋਕਰ ਦਾ ਪ੍ਰਬੰਧ ਕੀਤਾ, ਤੂੜੀ ਦਾ ਪ੍ਰਬੰਧ ਕੀਤਾ। ਜਿਹੜੇ ਵਿਚਾਰੇ ਲੋੜਵੰਦ, ਜਿਨ੍ਹਾਂ ਦੇ ਘਰ ਜਿਹੜੇ ਚੋ ਰਹੇ ਆ, ਕਿਉਂਕਿ ਬਾਰਿਸ਼ ਦਾ ਵੀ ਬੜਾ ਸਮਾਂ ਜਿਹੜਾ ਮਾੜਾ ਚੱਲ ਰਿਹਾ, ਤੇ ਉਹਨਾਂ ਨੂੰ ਤਰਪਾਲਾਂ ਦੇ ਪ੍ਰਬੰਧ ਕਰਕੇ ਦਿੱਤੇ। ਜਿਨ੍ਹਾਂ ਨੇ ਬੰਨ ਤੇ ਆ ਕੇ ਆਪਣੇ ਘਰ ਬਣਾਏ ਆ, ਆਰਜੀ ਬੰਨ ਘਰ, ਉਹਨਾਂ ਨੂੰ ਵੀ ਅਸੀਂ ਤਰਪਾਲਾਂ ਦਾ ਪ੍ਰਬੰਧ ਕਰਕੇ ਜਿਹੜਾ ਆਪਣੀ ਜਥੇਬੰਦੀ ਵੱਲੋਂ ਦਿੱਤਾ ਜੀ।
ਜੀ ਬਿਲਕੁਲ, ਜਿਨ੍ਹਾਂ ਦੇ ਇੱਧਰ ਘਰ ਚੋ ਰਹੇ ਨੇ, ਜਿਨ੍ਹਾਂ ਦੀ ਫਸਲ ਡੁੱਬੀ ਹੈ, ਜਿਨ੍ਹਾਂ ਦੇ ਘਰ ਚੋ ਰਹੇ ਨੇ, ਉਹਨਾਂ ਨੂੰ ਚੋਰ ਵੀ ਪੈ ਰਹੇ ਨੇ। ਉਹ ਚੋਰ ਕਿਹੜੇ ਨੇ, ਉਹ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਤੇ ਡੁੱਬੇ ਨੇ ਉਹਨਾਂ ਨੂੰ ਤਾਂ ਮਦਦ ਜਿਹੜੀ ਪਹੁੰਚਣੀ ਚਾਹੀਦੀ ਹੈ, ਪਰ ਜਿਹੜੇ ਬੰਨੋਂ ਸੁੱਕੇ ਪਾਸੇ ਬੈਠੇ ਆ ਉਹ ਪਿੰਡਾਂ ਤੋਂ ਆ ਕੇ ਇੱਥੇ ਲਾਈਨ ਦੇ ਵਿੱਚ ਲੱਗ ਕੇ ਜਿਹੜਾ ਰਾਸ਼ਨ ਲੈ ਰਹੇ ਨੇ। ਹਾਂ, ਇਹ ਦੋ ਹਜ਼ਾਰ ਤੇਈ ਦੇ ਵਿੱਚ ਵੀ ਵੇਖਣ ਵਾਲੀ ਗੱਲ ਰਹੀ ਤੇ ਇਸ ਵਾਰ ਜਿੰਨੇ ਵੀ ਇਸ ਇਲਾਕੇ ਦੇ ਸਾਰੇ ਲੀਡਰ, ਉਹਨਾਂ ਨੇ ਵੀ ਇਹੋ ਬੇਨਤੀ ਕੀਤੀ ਵੀ ਵੀਰੋ, ਜਿਹਨਾਂ ਦੀ ਤੇ ਪੈਲੀ ਡੁੱਬ ਗਈ, ਘਰ ਡੁੱਬ ਗਏ, ਉਹਨਾਂ ਤੱਕ ਮਦਦ ਤਾਂ ਜਾਵੇ, ਪਰ ਸੁੱਕੇ ਥਾਂ ਤੇ ਬੈਠੇ ਹੋਏ ਨੇ ਜਿਹੜੇ ਲੋਕ, ਉਹ ਇੱਥੋਂ ਆ ਕੇ ਲਾਈਨਾਂ ਦੇ ਵਿੱਚ ਲੱਗ ਕੇ ਲਗਾਤਾਰ ਰਾਸ਼ਨ ਲੈ ਰਹੇ ਨੇ। ਸੋ ਇਸ ਤਰੀਕੇ ਦੇ ਨਾਲ ਜਿਹੜੀਆਂ ਹੁਣ ਜ- ਜਦੋਂ ਦੇ ਵੀ ਬੰਨਾਂ ਦੇ ਨਾਲ ਨਾਲ ਆ ਰਹੇ ਆ, ਬਹੁਤ ਸਾਰੇ ਅ, ਬਜ਼ੁਰਗਾਂ ਨੇ ਇਹ ਗੱਲ ਦੱਸੀ, ਲੋਕਾਂ ਨੇ ਦੱਸੀ ਕਿ ਵੀਰੇ ਮਦਦ ਆ ਰਹੀ ਹੈ, ਲੇਕਿਨ ਸੁੱਕੇ ਪਾਸਿਓਂ ਲੋਕ ਜ਼ਿਆਦਾ ਜਿਹੜੇ ਹੈ ਉਹ ਮਦਦ ਨੂੰ ਲੈ ਰਹੇ ਨੇ। ਕੀ ਵੇ- ਕਿਵੇਂ ਇਸ ਤੇ ਕੀ ਕਹਿਣਾ ਚਾਹੋਗੇ ਵੀਰ ਜੀ?
ਵੇਖੋ ਜੀ, ਸਾਡੀ ਤੇ ਜਿਹੜੀ ਜਥੇਬੰਦੀ ਆ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਸਾਰੀਆਂ ਪਾਰਟੀਆਂ ਤੋਂ ਵੱਖਰਾ ਹੈ, ਕਿਉਂਕਿ ਅਸੀਂ ਉਹਨਾਂ ਪਾਰਟੀਆਂ ਵਾਂਗੂ ਨਹੀਂ ਚੱਲਦੇ।
ਜੀ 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 ਜੀ।
ਸਾਡੀ ਜਿਹੜੀ ਜਥੇਬੰਦੀ ਆ, ਪੱਟੀ ਹਲਕੇ ਦੇ ਵਿੱਚ ਮੈਨੂੰ ਸੇਵਾ ਦਾ ਮੌਕਾ ਦਿੱਤਾ ਪਾਰਟੀ ਨੇ।
ਜੀ ਜੀ।
ਮੈਂ ਹਰ ਪਿੰਡ ਦੇ ਵਿੱਚ ਪੰਜ ਪੰਜ ਮੈਂਬਰੀ ਕਮੇਟੀ ਬਣਾਈ ਆ। ਉਸ ਕਮੇਟੀ ਨੂੰ ਅਸੀਂ ਹਦਾਇਤ ਕੀਤੀ ਬਲਾਕ ਮੈਂਬਰ ਤੋਂ ਲੈ ਕੇ ਤੇ ਪਿੰਡ ਦੀ ਕਮੇਟੀ ਤੱਕ।
ਜੀ ਜੀ।
ਹਰ ਪਿੰਡ ਦੇ ਵਿੱਚੋਂ ਅਸੀਂ ਰਿਪੋਰਟ ਲਈ ਵੀ ਕਿਹੜੇ ਬੰਦੇ ਜਿਹੜੇ ਆ ਲੋੜਵੰਦ ਆ, ਜਿਨ੍ਹਾਂ ਦੀ ਵਾਕਿਆ ਹੀ ਜ਼ਮੀਨ ਜਿਹੜੀ ਦਰਿਆ ਦੇ ਵਿੱਚ ਆ ਗਈ ਆ, ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋਈਆਂ।
ਜੀ। ਜੀ ਜੀ
ਉਹ ਲਿਸਟਾਂ ਬਣ ਕੇ ਸਾਰੇ ਪਿੰਡਾਂ ਦੀਆਂ ਸਾਡੇ ਕੋਲ ਆ ਗਈਆਂ। ਉਸ ਲਿਸਟਾਂ ਮੁਤਾਬਕ ਹੀ ਅਸੀਂ ਆਪਣਾ ਜਿਹੜਾ ਉੱਥੋਂ ਸਮਾਨ ਪ੍ਰਬੰਧ ਕਰਕੇ ਉਹਨਾਂ ਪਰਿਵਾਰਾਂ ਤੱਕ ਹੀ ਪਹੁੰਚਾਉਂਦੇ ਆ।
ਜੀ।
ਦੂਸਰੇ ਕਿਸੇ ਵੀ ਬੰਦੇ ਨੂੰ ਅਸੀਂ ਸਮਾਨ ਜਿਹੜਾ ਇਦਾਂ ਪ੍ਰੋਵਾਈਡ ਨਹੀਂ ਕਰਵਾ ਰਹੇ।
ਜੀ। ਅਰਦਾਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਕੀ ਰਹਿੰਦੀ ਹੈ ਸਵੇਰੇ ਸ਼ਾਮ, ਕਿਉਂਕਿ ਹੁਣ ਲੋਕ ਜਿਹੜੇ ਨੇ ਉਹ ਲਗਾਤਾਰ ਪਾਣੀ ਦੀ ਮਾਰ ਤੋਂ ਅੱਕ ਚੁੱਕੇ ਨੇ? ਜੀ
ਤੇ ਇਹ ਜਿਹੜੇ ਭਰਾ ਸਾਡੇ ਅੱਜ ਡੁੱਬ ਰਹੇ ਆ, ਇਹਨਾਂ ਨੂੰ ਬਚਾ ਲਓ, ਕਿਉਂਕਿ ਸਾਨੂੰ ਕਿਸੇ ਤੋਂ ਉਮੀਦ ਨਹੀਂ ਪ੍ਰਮਾਤਮਾ ਤੋਂ ਬਿਨਾਂ, ਤਾਂ ਕਿ ਥਾਂ ਥਾਂ ਤੇ ਕਈ ਲੋਕ ਵਿਚਾਰੇ ਫਸੇ ਆ।
ਜੀ ਜੀ।
ਇੱਕ ਪੰਜ ਦਿਨ ਤੋਂ ਚਾਰ ਪੰਜ ਵਿਚਾਰੇ ਕੁੱਤੇ ਜਿਹੜੇ ਆ ਉਹ ਵਿਚਕਾਏ ਫਸੇ ਪਏ ਆ, ਉਹ ਰੋਜ਼ ਰਾਤ ਨੂੰ ਰੋਂਦੇ ਆ ਤੇ ਸਾਨੂੰ ਬੜਾ ਤਰਸ ਆਉਂਦਾ, ਪਰ ਸਹੀ ਬੇਵਸ ਆ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਵੀ ਬਾਰ-ਬਾਰ ਅਪੀਲ ਕੀਤੀ ਵੀ ਸਾਨੂੰ ਬੋਟ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ, ਪਰ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਨੇ ਉੱਤੇ ਸਾਡੀ ਸਾਰ ਨਹੀਂ ਲਈ ਇੱਥੇ।
ਜੀ ਬਿਲਕੁਲ। ਸੋ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਾਰ ਸੇਵਾ ਵਾਲੇ ਸੰਤਾਂ ਵੱਲੋਂ ਲਗਾਤਾਰ ਲਗਾਤਾਰ ਸਮਾਜ ਸੇਵੀਆਂ ਵੱਲੋਂ, ਤਾਂ ਉੱਥੇ ਇੱਥੇ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਟੀਮ, ਉਹਨਾਂ ਦੀ ਜਥੇਬੰਦੀ ਅਕਾਲੀ ਦਲ ਵਾਰਸ ਪੰਜਾਬ ਦੇ ਵੀ ਸੰਗਤਾਂ ਵਾਸਤੇ ਇੱਧਰ ਲੋਕ ਜਿਹੜੇ ਸੇਵਾ ਕਰ ਰਹੇ ਨੇ, ਇੱਧਰ ਲੋਕ ਜਿਹੜੇ ਜਿਨ੍ਹਾਂ ਦੇ ਘਰ ਡੁੱਬੇ ਨੇ ਉਹਨਾਂ ਦੇ ਲਈ ਰਾਹਤ ਸਮੱਗਰੀ ਲੈ ਕੇ ਪਹੁੰਚੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼ ਟੀਵੀ, ਤਰਨਤਾਰਨ।